ਚੋਰੀ ਚੋਰੀ ਸਹੇਲੀ ਕਰਵਾ ਰਹੀ ਸੀ ਕਿਸੇ ਹੋਰ ਮੁੰਡੇ ਨਾਲ ਵਿਆਹ। ਮੁੰਡੇ ਨੇ ਗੁੱਸੇ ਦੇ ਵਿੱਚ ਆ ਕੇ ਇੱਟਾਂ ਰੋੜਿਆਂ ਨਾਲ ਉਸ ਬਰਾਤ ਵਾਲੀ ਗੱਡੀ ਨੂੰ, ਉਸ ਡੋਲੀ ਵਾਲੀ ਗੱਡੀ ਨੂੰ ਭੰਨ ਦਿੱਤਾ। ਦੋਸਤੋ, ਕਹਿੰਦਾ ਮੇਰੇ 7 ਸਾਲ ਤੂੰ ਖਰਾਬ ਕੀਤੇ ਆ ਤੇ ਤੈਨੂੰ ਮੈਂ ਛੱਡਦਾ ਨਹੀਂ ਤੇ ਨਾਲੇ ਤੇਰੇ ਲਾੜੇ ਦੀ ਲੱਤ ਤੋੜੂੰਗਾ। ਸਾਰੀ ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਹੈ, ਅੱਜ ਤੁਹਾਨੂੰ ਦੱਸਦੇ ਹਾਂ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਤੁਸੀਂ ਦੇਖ ਸਕਦੇ ਹੋ ਦੋਸਤੋ, ਇੰਨਾ ਵੀ ਆਸ਼ਕੀ ਦੇ ਵਿੱਚ ਨਾ ਰੁੱਝਿਆ ਕਰੋ। ਸਹੇਲੀ ਕਰਵਾ ਰਹੀ ਸੀ ਵਿਆਹ, ਥੋੜਾ ਜਿਹਾ ਬਾਹਰ ਨਿਕਲ ਕੇ, ਥੋੜਾ ਜਿਹਾ ਕਿ ਪੂਰਾ ਹੀ ਬਾਹਰ ਨਿਕਲ ਕੇ ਸਾਰੀ ਗੱਲਬਾਤ ਕੀ ਹੋਈ ਆ ਬਈ ਮੁੰਡਿਆ?
ਯਾਰ ਬਾਈ, ਮੇਰੀ ਸਹੇਲੀ ਭੈਣ ਦੀ ਲੌੜੀ ਮੈਂ ਬਾਹਰ ਵਿਆਹ ਕਰਾਉਂਦੀ ਆ ਕਿਸੇ ਬੰਦੇ ਨਾਲ ਯਾਰ, ਤੇ ਮੈਂ ਕਿਵੇਂ ਯਾਰ ਹੋਣ ਦੇ ਦੂੰ ਕਿਸੇ ਨਾਲ ਯਾਰ?
ਗੱਡੀ ਤੂੰ ਭੰਨੀ ਆ?
ਗੱਡੀ ਮੈਂ ਭੰਨੀ ਆ ਬਈ।
ਇਹ ਤਾਂ ਤੇਰੀ ਸ਼ਰਮ ਨਹੀਂ ਮੰਨਦਾ ਪਿਆ, ਗਾਲਾਂ ਕੱਢੀ।
ਜਮੇ ਨਹੀਂ ਮੰਨਦਾ ਯਾਰ, ਇਹ ਤਾਂ ਬੇਵਾਰਾ ਹੋਇਆ ਫਿਰਦਾ ਭੈਣ, ਮੇਰੀ ਵੀ ਮੁੱਛ।
ਤੈਨੂੰ ਪਤਾ ਸੀਗਾ ਵੀ ਗੱਡੀ ਭੰਨ ਕੇ ਇਹ?
ਮੈਨੂੰ ਤਾਂ ਹੁਣ ਪਤਾ ਲੱਗਿਆ ਬਈ ਯਾਰ ਵੀ ਆਹ ਕੰਮ ਕਰਤਾ ਨੇ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ।
ਕੀ ਗੱਲ ਕੀ ਹੋ ਗਈ ਸਾਰੀ?
ਗੱਲ ਯਾਰ ਬਈ, ਉਹ ਬਾਹਰ ਵਿਆਹ ਕਰਾਉਂਦੀ ਸੀ ਤੇ ਮੇਰੇ ਨਾਲ 7 ਸਾਲ ਧੱਕੇ ਖਾਦੇ ਆ ਬਈ ਯਾਰ, ਤੇ 7 ਸਾਲ ਮੈਂ ਸਾਰਾ ਘਰ ਖਵਾਇਆ ਉਹਨੂੰ ਆਪਦਾ, ਤੇ ਹੁਣ ਮੈਂ ਮਾੜਾ ਲੱਗਣ ਲੱਗ ਗਿਆ ਉਹਨੂੰ। ਕਹਿੰਦੀ ਮੈਂ ਤਾਂ ਉਹਦੇ ਨਾਲ ਵਿਆਹ ਕਰਾਉਣਾ।
ਪਹਿਲਾਂ ਕੀ ਕਹਿੰਦੀ ਸੀਗੀ?
ਪਹਿਲਾਂ ਕਹਿੰਦੀ ਮੈਂ ਤੇਰੇ ਨਾਲ ਹੀ ਵਿਆਹ ਕਰਾਉਣਾ ਬਈ।
ਤੇਰੇ ਨਾਲ ਹੀ ਰਹਿਣਾ ਹੈ।
ਹਾਂ ਬਈ।
ਤੇ ਫੇਰ ਕੀ ਹੋ ਗਿਆ?
ਸੱਤ ਕੁੜੀ ਨੇ ਵੀ ਗਲਤੀ ਕੀਤੀ, 7 ਸਾਲ ਇਹਦੇ ਨਾਲ ਧੱਕੇ ਖਾਦੇ, 2 ਸਾਲ ਹੋਰ ਖਾ ਲੈਂਦੀ, 2 ਸਾਲ ਦਾ ਮਹਿਮਾਨ ਹੀ ਇਹ, ਜਿਵੇਂ ਸਮਾਨ ਪੀਂਦਾ ਇਹ।
ਕੀ ਕੀ ਨਸ਼ਾ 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 ਕਰਦਾ?
ਨਸ਼ਾ ਬਈ ਮੈਂ ਕਰਦਾ ਯਾਰ।
ਕੀ ਕਰਦਾ?
ਚਿੱਟਾ ਲਾਉਣਾ ਮੈਂ।
ਚਿੱਟਾ ਲਾਉਣਾ?
ਹਾਂ।
ਚਿੱਟਾ ਲਾਉਂਦਾ?
ਹਾਂ, 2 ਸਾਲ ਦਾ ਮਹਿਮਾਨ ਹੀ ਹੈ ਇਹ।
ਤੁਹਾਨੂੰ ਪਤਾ ਸੀਗਾ ਵੀ ਚਿੱਟਾ ਲਾਉਂਦਾ ਇਹ?
ਬਈ ਮੈਂ ਤਾਂ ਪੰਜ ਛੇ ਵਾਰੀ ਸੈਂਟਰ ਚ ਕਾ ਹਟਿਆ।
ਤੁਹਾਨੂੰ ਪਤਾ ਇਹ ਆਸ਼ਕੀ ਕਰਦਾ?
ਆਸ਼ਕੀ ਦਾ ਨਹੀਂ ਪਤਾ ਸੀ, ਪਰ ਚੱਟੇ ਦਾ ਪਤਾ ਸੀਗਾ। ਪਰ ਮੈਂ ਤਾਂ ਚੜਾ ਇਹਨੂੰ ਬਹੁਤ ਵਾਰੀ ਸੈਂਟਰ ਚ ਕਾਇਆ ਤੇ ਆ ਕੇ ਹੁਣ ਮੈਨੂੰ ਤਾਂ ਹੁਣ ਪਰ ਦੱਸਿਆ ਵੀ ਇਹ ਉਹ ਕਦੇ ਕੁੜੀ ਦਾ ਵਿਆਹ ਵੂ ਹੋਣਾ ਤੇ ਉਹ ਮੁੰਡਾ ਆਉਂਦਾ ਸੀ ਵਿਆਹੁਣ, ਤੇ ਇਹ ਗਿਆ, ਇਹਨੇ ਡਲੇ ਡੁਲੇ ਮਾਰੇ, ਇਹਦੀ ਗੱਡੀ ਭੰਨਤੀ।
ਤੈਨੂੰ ਕਿਵੇਂ ਪਤਾ ਸੀਗਾ ਇਹਦਾ ਵਿਆਹ ਹੋਣਾ?
ਇਹਦਾ ਬਈ ਯਾਰ ਮੈਨੂੰ ਕਿਸੇ ਨੇ ਫੋਨ ਆਇਆ ਸੀ, ਮੈਂ ਕਿਹਾ ਚੌੜ ਕਰਦੇ ਆ, ਸਮਾਨ ਲਾਈ ਜਾਂਦੇ ਸੀ ਅਸੀਂ, ਤੇ ਬਈ ਅਸੀਂ ਫਿਰ ਚੱਲ ਪਏ ਉਧਰ ਨੂੰ, ਤੇ ਨਾਲ ਦੇ ਤਾਂ ਮੈਨੂੰ ਕਹਿੰਦੇ ਅਸੀਂ ਨਹੀਂ ਜਾਂਦੇ, ਫਿਰ ਮੈਂ ਡਲੇ ਭਰਾ ਦੇ ਬਈ, ਮੈਂ ਸਾਰੀ ਗੱਡੀ ਭੰਨ ਆਇਆ ਉਹਨਾਂ ਦੀ।
ਕਿੱਥੇ ਕਿੱਥੇ ਕਿੱਥੇ? ਹਾਈਵੇ ਤੇ?
ਹਾਈਵੇ ਤੇ ਸੀ ਬਈ, ਜਾਵਾਂ ਵੱਡੀ ਸੜਕ ਤੇ।
ਸਾਰੀ ਗੱਡੀ ਭੰਨਤੀ?
ਸਾਰੀ ਖਿਲਾਰਤੀ ਬਈ ਗੱਡੀ, ਮੈਂ ਚੂਰੋ ਚੂਰ ਕਰਤੀ।
ਹੁਣ ਕੀ ਗੱਲ ਕੀ ਨਿਬੜੀ ਆ ਹੁਣ?
ਹੁਣ ਗੱਲ ਕੁਛ ਨਹੀਂ ਬਈ ਯਾਰ, ਹੁਣ ਵੇਖੋ ਕੀ ਨਿਬੜਦਾ ਹੈਗਾ।
ਹੁਣ ਤੈਨੂੰ ਪੁਲਿਸ ਵਾਲੇ ਅਵਾਰਡ ਦੇਣਗੇ ਜਦੋਂ ਲਿਜਾ ਕੇ ਤੇ ਪਟੇ ਸੱਟੇ ਨਾ, ਫਿਰ ਪਤਾ ਲੱਗੂ ਉਹਨੂੰ।
ਦੋਸਤੋ, ਤੁਸੀਂ ਦੇਖ ਸਕਦੇ ਹੋ ਆਸ਼ਕੀ ਦੇ ਵਿੱਚ ਇੰਨਾ ਵੀ ਰੁੱਝੋ ਨਾ। ਇਹਨੇ ਕੀਤੀ ਸੀ ਆਸ਼ਕੀ ਇਹਦੇ ਨਾਲ। ਕੁੜੀ ਨੇ ਬੜੇ ਸੁਪਨੇ ਸਜਾਏ ਸੀ ਵੀ ਤੇਰੇ ਨਾਲ ਮੈਂ ਵਿਆਹ ਕਰਾਉਣਾ, 7 ਸਾਲ ਦਾ ਪਿਆਰ ਸੀਗਾ। ਜਦੋਂ ਇਸ ਤੋਂ ਬਾਹਰ ਹੋ ਕੇ ਇਹਨੂੰ ਬਿਨਾਂ ਦੱਸੇ ਕੁੜੀ ਚੁੰਨੀ ਚੜਾਵਾ ਕਿਸੇ ਹੋਰ ਮੁੰਡੇ ਨਾਲ ਕਰ ਰਹੀ ਸੀਗੀ, ਵਿਆਹ ਕਰਵਾ ਰਹੀ ਸੀਗੀ, ਜਦੋਂ ਇਹਨੂੰ ਪਤਾ ਲੱਗਿਆ ਤਾਂ ਇਹਨੇ ਕੀ ਕੀਤਾ? ਸਾਰੀ ਗੱਡੀ ਐਕਟਿਵਾ ਚੱਕ ਚੱਕ ਕੇ ਉਹਦੇ ਉੱਤੇ ਮਾਰੀ, ਇੱਟਾਂ ਰੋੜੇ ਮਾਰ ਕੇ ਉਹ ਗੱਡੀ ਨੂੰ ਦਿੱਤਾ ਭੰਨ। ਕਹਿੰਦਾ ਤੂੰ ਮੇਰੇ ਤੋਂ ਬਾਹਰ ਕਿਵੇਂ ਵਿਆਹ ਕਰਵਾ ਸਕਦੀ ਆ? ਅੱਛਾ, ਤੈਨੂੰ ਪਤਾ ਨਹੀਂ ਸੀਗਾ?
ਨਾ ਬਈ, ਮੈਨੂੰ ਪਤਾ ਨਹੀਂ ਸੀ।
ਪਿਆਰ ਕਿਵੇਂ ਹੋਇਆ ਸੀ ਕੁੜੀ ਨਾਲ ਵਿਆਹ, ਮਤਲਬ ਉਹਦੇ ਨਾਲ ਗੱਲਬਾਤ ਕਿਵੇਂ ਹੋਈ ਸੀਗੀ?
ਉਹ ਬਈ ਸਕੂਲ ਟਾਈਮ ਦੀ ਗੱਲ ਸੀ ਮੇਰੀ ਯਾਰ, ਉਦੋਂ ਕਿ ਮੈਂ ਉਦੋਂ 10ਵੀਂ ਕਲਾਸ 'ਚ ਪੜ੍ਹਦਾ ਹੁੰਦਾ ਸੀ।
ਤੇ ਉਦੋਂ 10ਵੀਂ 'ਚ ਪੜ੍ਹਦਾ ਹੁੰਦਾ ਸੀ। ਚੱਲ ਬਈ ਉਦੋਂ ਫਰੈਂਡ ਸਰਕਲ 'ਚ ਰਹਿੰਦੇ ਸੀ ਕਿ ਦੋਸਤ ਸੀ ਅਸੀਂ ਚੰਗੇ, ਤੇ ਬਾਅਦ 'ਚ ਹੌਲੀ ਹੌਲੀ ਅਸੀਂ ਜੋ ਇਕੱਠੇ ਪੜ੍ਹਦੇ ਸੀ ਤੇ ਬਈ ਚੱਲ ਗੱਲ ਵੱਧ ਗਈ ਹਨਾ। ਫਿਰ ਅਸੀਂ ਮਿਲ ਮੁਲ ਲਏ ਬਈ ਤੇ ਵਿਆਹ ਤੱਕ ਗੱਲ ਜਾ ਵੜੀ ਯਾਰ। ਤੇ ਹੁਣ ਉਹਨੇ ਆਹ ਸੱਪ ਕੱਢ ਮਾਰਿਆ ਤੇ ਪਤਾ ਮੈਨੂੰ ਪਹਿਲਾਂ ਹੀ ਲੱਗਣ ਲੱਗ ਗਿਆ ਸੀ ਹਨਾ ਵੀ ਕੁੜੀ ਗਲਤ ਹੁੰਦੀ ਜਾਂਦੀ ਆ। ਤੇ ਚੱਲ ਮੈਂ ਗਾਮ 'ਚ ਬਈ ਸਮਾਨ ਸਮੂਨ ਲਾਉਣ ਲੱਗ ਗਿਆ। ਸਮਾਨ ਵੀ ਮੈਂ ਰੱਜ ਕੇ ਲਾਇਆ ਫੁੱਲ, ਠੀਕ ਹੈ। ਤੇ ਉਹ ਮੈਨੂੰ ਕਹਿੰਦੀ, ਉਹਨੂੰ ਪਤਾ ਲੱਗ ਗਿਆ, ਕਹਿੰਦੀ ਸਮਾਨ ਛੱਡ ਦੇ ਹਨਾ। ਮੈਂ ਕਿਹਾ ਤੂੰ ਆਹ ਫੁੱਦੂ ਕੰਮ ਛੱਡ ਦੇ। ਕਹਿੰਦੀ ਤੂੰ ਮੇਰਾ ਇਹੋ ਜਿਹਾ ਕੀ ਦੇਖ ਲਿਆ ਹਨਾ। ਤੇ ਮੈਂ ਕਿਹਾ ਛੱਡਿਆ ਵੀ ਕੀ ਆ। ਤੇ ਬਈ ਉਹ ਮੇਰੇ ਤੋਂ ਚੱਲ ਮੇਰੇ ਘਰਦਿਆਂ ਨੇ ਮੈਨੂੰ ਸੈਂਟਰ ਚ ਕਹਤਾ, ਸਾਡੀ ਗੱਲਬਾਤ ਬੰਦ ਹੋ ਗਈ, ਠੀਕ ਆ। ਤੇ ਉਹ ਜਨਾਨੀ ਮੇਰੇ ਹੱਥੋਂ ਨਿਕਲ ਗਈ ਬਈ। ਤੇ ਜਦੋਂ ਮੈਂ ਆਇਆ ਤੇ ਚੱਲ ਮੈਂ ਸਮਾਨ ਸਮੂਨ ਤਾਂ ਬਈ ਕਿੱਥੇ ਛੱਡਿਆ ਜਾਂਦਾ ਤੈਨੂੰ ਪਤਾ। ਸਮਾਨ ਸਮੂਨ ਲਾਉਂਦੇ ਸੀ ਤੇ ਮੇਰੇ ਚੜ੍ਹ ਗਈ ਰੀਲ ਬਈ। ਤੇ ਦੋਵਾਂ ਚਾਰਾਂ ਦਿਨਾਂ ਬਾਅਦ ਆਹ ਸੱਪ ਕੱਢ ਮਾਰਿਆ ਉਹਨੇ, ਚੁੰਨੀ ਚੜਾਵਾ ਸੀ, ਮੈਨੂੰ ਲੱਗ ਗਿਆ ਪਤਾ। ਤੇ ਫਿਰ ਆਪਾਂ ਵੀ ਗੱਡੀ ਖਿਲਾਰਤੀ ਜਾ ਕੇ ਪਤਾ ਕਰਕੇ।
ਬਹੁਤ ਵਧੀਆ ਕੰਮ ਕੀਤਾ ਇਹ।
ਮੈਂ ਕਹਿੰਦਾ ਬਈ ਸਿਰਾ ਹੀ ਲੱਗ ਗਿਆ ਯਾਰ।
ਤੇਰਾ ਤੂੰ ਜੇ ਚਿੱਟਾ ਲਾਉਣਾ ਤਾਂ ਕਰਕੇ ਛੱਡਿਆ ਹੋਊਗਾ ਤੈਨੂੰ। ਜੇ ਚਿੱਟੇ ਤੋਂ ਇਲਾਵਾ ਹੋਰ ਵੀ ਬਹੁਤ ਨਸ਼ੇ ਤੋਂ ਹੋਰ ਭੁੱਕੀ ਭਾਕੀ ਖਾ ਲਿਆ ਕਰੋ।
ਭੁੱਕੀ ਭੱਕੀ ਯਾਰ ਤਾਂ ਬਈ ਕੀ ਖਾਵਾਂ ਯਾਰ, ਜਿੱਥੇ ਭੈਣ ਚੋ ਸਗੀ ਭੈਣ ਨੇ ਵੈਣ ਪਾਉਣੇ ਆ ਹਨਾ, ਬਗਾਨੀ ਆ ਕੇ ਤਾਂ ਪਾਉਣ ਨਹੀਂ ਲੱਗੀ ਆ, ਤੈਨੂੰ ਵੀ ਪਤਾ।
ਮਤਲਬ ਚਿੱਟੇ ਨਾਲ ਬਣਾ ਉਹ ਗੱਲ ਬਣਦੀ ਨਹੀਂ ਭੁੱਕੀ ਨਾਲ।
ਜਮਾਂ ਹੀ ਨਹੀਂ ਬਣਦੀ, ਉਹਨੇ ਦੀ ਭੁੱਕੀ ਆ ਬਈ ਯਾਰ, ਸਮਾਨ ਆਇਆ 500 ਰੁਪਇਆ ਵੱਧ ਲਾ ਲੂੰਗਾ।
ਤੇਰਾ ਪਿਓ ਤੇਰੇ ਕੋਲ ਖੜਾ, ਤੂੰ ਇਹਦੇ ਸਾਹਮਣੇ ਕਹੀ ਜੰਨਾ, ਇਹਦੇ ਸਾਹਮਣੇ ਕਹੀ ਜਾਂਦਾ ਮੈਂ ਆਸ਼ਕੀ ਕਰਦਾ ਸੀ, ਮੈਂ ਚਿੱਟਾ ਲਾਉਂਦਾ ਸੀਗਾ, ਤੇ ਤੈਨੂੰ ਪਤਾ ਸੀਗਾ ਇਹਦੇ ਬਾਰੇ?
ਆਸ਼ਕੀ ਦਾ ਨਹੀਂ ਮੈਨੂੰ ਪਤਾ ਯਾਰ ਬਾਈ, ਮੈਨੂੰ ਚਿੱਟੇ ਦਾ ਪਤਾ ਸੀ। ਇਹਨਾਂ ਦਾ ਘਰ ਸਾਰਾ ਖੁੰਗਲ ਕਰਤਾ ਯਾਰ। ਪਤਾ ਚੱਕਰ ਕੀ ਹੈ, ਜਦੋਂ ਅਸੀਂ ਇਹਨੂੰ ਪਾਲਿਆ ਹਨਾ ਲਾਡਾਂ ਚਾਵਾਂ ਨਾਲ, ਕੱਲਾ ਸੀਗਾ ਤੇ ਫੁੱਲ ਇਹਨੂੰ ਸਹੂਲਤਾਂ ਦਿੱਤੀਆਂ ਜਿੰਨਾ ਵੀ, ਤੇ ਇਹ ਵਿਗੜ ਗਿਆ, ਵਿਗੜ ਗਿਆ। ਇਹਨੇ ਮੋਟਰਸਾਈਕਲ ਲੈ ਕੇ ਦਿੱਤਾ। ਗਲਤੀ ਸਾਡੀ ਵੀ ਹੈ ਯਾਰ, ਜਦੋਂ ਆਪਾਂ ਜਵਾਕ ਨੂੰ ਮੂੰਹੋਂ ਕੱਢਣ ਨਹੀਂ ਦਿੰਦੇ ਨਾ, ਪਹਿਲਾਂ ਚੀਜ਼ ਲੈ ਜਾਂਦੇ ਆ, ਉੱਥੇ ਕੁਛ ਵਿਗਾੜਨ ਦਾ ਹੱਥ ਆਪਣੇ ਵੀ ਹੁੰਦਾ। ਜੇ ਉਹੀ ਜਵਾਕ ਤੇ ਥੋੜ੍ਹਾ ਜਿਹਾ ਛਿੱਤਰ ਕਾਇਮ ਰੱਖਿਆ ਹੋਵੇ ਤੇ ਵਿਗੜਦਾ ਨਹੀਂ ਜਵਾਕ।
ਹੁਣ ਉਹ ਕੁੜੀ ਕਿੱਥੇ ਆ?
ਕੁੜੀ ਬਈ ਹੁਣ ਵੇਖੋ ਯਾਰ ਕਿੱਥੇ ਆ, ਕਿ ਰਾਸਤਾ ਭੱਜ ਆਈ ਗਾਂਢ ਕਰਕੇ।
ਤੈਨੂੰ ਸ਼ਰਮ ਨਹੀਂ ਆਈ ਵੀ ਤੈਨੂੰ ਪਤਾ ਯਾਰ ਤੇਰੀ ਸਹੇਲੀ ਦਾ ਵਿਆਹ ਹੋ ਰਿਹਾ, ਵੀ ਜਦੋਂ ਤੇਰੇ ਨਾਲ ਵਿਆਹ ਨਹੀਂ ਕਰਾਉਣਾ ਚਾਹੁੰਦੀ ਤੇ ਫਿਰ ਤੂੰ ਧੱਕੇ ਨਾਲ ਉਹਦੀ ਗੱਡੀ ਕਿਉਂ ਭੰਨਿਆ? ਤੇ ਤੈਨੂੰ ਕੀ ਗੁੱਸਾ ਕਾਹਦਾ ਸੀ?
ਤੇ ਯਾਰ ਬਈ ਜਦੋਂ ਮੈਨੂੰ ਉਜਾੜ ਗਈ ਯਾਰ, ਜਦੋਂ ਆਪ ਉਜੜੂ ਉਹਨੂੰ ਪਤਾ ਲੱਗੂਗਾ। ਤੇ ਯਾਰ ਬਈ 7 ਸਾਲ ਠੀਕ ਆ ਇਹਦੇ ਪਿੱਛੇ ਮੈਂ ਗਾਲੇ, ਆਪਦਾ ਘਰ ਵੀ ਬਈ ਉਜਾੜਿਆ ਹਨਾ, ਮੈਂ ਆਪਦੀ ਜ਼ਿੰਦਗੀ ਵੀ ਖਰਾਬ ਕੀਤੀ। ਮੈਂ ਯਾਰ ਇਹ ਕੁੜੀ ਆ ਹਨਾ, ਅੱਜ ਮੈਨੂੰ ਲੱਖ ਮਾੜਾ ਆਖੀ ਜਾਵੇ, ਮਾੜਾ ਇਹਨੇ ਆਖਣਾ ਹੀ ਆ ਕਿ ਮੈਂ ਸਮਾਨ 'ਚ ਪੈ ਗਿਆ ਹਨਾ, ਉਹਨੂੰ ਬਹਾਨਾ ਮਿਲ ਗਿਆ। ਹੁਣ ਜਦੋਂ ਮੈਂ ਪੜ੍ਹਦਾ ਹੁੰਦਾ ਸੀ, ਆਪਦੀਆਂ ਸਹੇਲੀਆਂ ਨੂੰ ਭੇਜਦੀ ਹੁੰਦੀ ਸੀ ਮੇਰੇ ਕੋਲੇ ਕਿ ਇਹ ਮੁੰਡੇ ਨਾਲ ਮੇਰੀ ਗੱਲ ਕਰਾਓ, ਠੀਕ ਆ। ਬਾਈ ਉਦੋਂ ਆਪਾਂ ਇੰਨੇ ਵਾਲੇ ਹੈ ਨਹੀਂ ਸੀ ਯਾਰ ਹਨਾ, ਆਪਾਂ ਘਰ ਬਾਰ ਦੇਖਦੇ ਸੀ ਆਪਦਾ ਕਿ ਯਾਰ ਘਰ ਦੇ ਪੜ੍ਹਨ ਭੇਜਦੇ ਆ ਕਿ ਆਪਾਂ ਫੁੱਦੂ ਕੰਮ ਨਹੀਂ ਕਰਨਾ। ਤੇ ਉਦੋਂ ਬਈ ਫਿਰ ਇਹ ਕੁੜੀ ਨੇ ਬਹੁਤ ਜ਼ੋਰ ਲਾਇਆ ਹਨਾ, ਬਹੁਤ ਕੁੜੀਆਂ ਭੇਜੀਆਂ ਪਿੱਛੇ, ਤੇ ਚੱਲ ਬਈ ਪੰਪ ਮਾਰ ਮਾਰ ਇਹਨਾਂ ਨੇ ਮੇਰੀ ਗੱਲਬਾਤ ਕਰਾਤੀ ਹਨਾ। ਤੇ ਮੈਂ ਥੋੜ੍ਹਾ ਜਿਹਾ ਉਦੋਂ ਪਾਡਾ ਸੀਗਾ ਬਈ, ਤੇ ਮੈਂ ਘਰੋਂ ਰੁਪਈਏ ਲਿਆ ਲੂ ਕੇ ਇਹਨੂੰ ਖਵਾਉਣ ਲੱਗ ਗਿਆ ਕੁੜੀ ਨੂੰ, ਕਿ ਮੈਂ 10ਵੀਂ ਕਲਾਸ 'ਚ ਹੀ ਲੱਗ ਗਿਆ ਰੁਪਈਏ ਖਵਾਉਣ। ਤੇ ਮੇਰੇ ਸਿਰ ਚੜ੍ਹਦੀ ਗਈ ਬਈ, ਤੇ ਸਿਰ ਚੜ੍ਹਦੀ ਗਈ, ਅੱਜ ਅਗਲੀ ਨੇ ਲਾਹ ਕੇ ਮਾਰਿਆ, ਠੀਕ ਆ। ਮੈਂ ਆਪਦਾ ਘਰ ਵੀ ਉਜਾੜ ਲਿਆ ਤੇ ਬਈ ਸਾਰਾ ਕੁਝ ਉਜਾੜ ਕੇ।
ਹੁਣ ਜੇ ਪੁਲਿਸ ਆਊਗੀ ਤੈਨੂੰ ਚੱਕੂਗੀ, ਤੂੰ ਗੱਡੀ ਭੰਨ ਕੇ ਆਇਆ ਉਹਨਾਂ ਦੀ।
ਤੇ ਪੁਲਿਸ ਆ ਕੇ ਚੱਕੀ ਜਾਵੇ ਬਈ ਯਾਰ, ਉਹ ਵੀ ਉਨੀ ਹੱਕਦਾਰ ਹੀ ਆ, 420 ਦਾ ਪਰਚਾ ਪੈਂਦਾ ਉਹਦੇ ਤੇ ਵੀ, ਤੇ ਜੇ ਮੈਂ ਅੰਦਰ ਜਾਊਂ ਨਾਲ ਉਹ ਵੀ ਜਾਊਗੀ।
ਅੱਛਾ, ਤੁਹਾਨੂੰ ਨਹੀਂ ਪਤਾ ਸੀਗਾ ਕੁਝ ਵੀ ਇਹ?
ਨਹੀਂ, ਮੈਨੂੰ ਨਹੀਂ ਪਤਾ ਸੀ ਬਈ, ਮੈਨੂੰ ਤਾਂ ਹੁਣ ਪਤਾ ਲੱਗਿਆ ਵੀ ਇਹਨੇ ਭੰਨਤੀ ਗੱਡੀ।
ਮੇਰੀ ਤਾਂ ਥੂ ਥੂ ਕਰਾਤੀ ਪਿੰਡ 'ਚ, ਪਹਿਲਾਂ ਵੀ ਕਰਾਤੀ ਯਾਰ। ਅਗਲਾ ਕਹਿੰਦਾ ਚਿੱਟਾ ਪੀਂਦਾ, ਸਮਾਨ ਲਾਉਂਦਾ ਹਨਾ। ਜੇ ਕੋਈ ਰਿਸ਼ਤਾ ਆਉਂਦਾ ਸੀ, ਪਹਿਲੀ ਗੱਲ ਤਾਂ ਮੈਂ ਹੀ ਬਈ ਰਿਸ਼ਤਾ ਕਿਸੇ ਦੀ ਧੀ ਦਾ ਮੈਂ ਕਿਉਂ ਘਰ ਉਜਾੜਾਂ? ਜੇ ਅੱਜ ਤਾਂ ਇਹ ਵਿਗੜਿਆ ਵਿਗੜਿਆ ਹੋਇਆ, ਕੱਲ੍ਹ ਨੂੰ ਮੈਂ ਹੁਣ ਕਿਸੇ ਕੀ ਪਤਾ। ਹੁਣ ਅੱਜ ਕੱਲ੍ਹ ਨਾ ਕੁੜੀਆਂ ਨੂੰ ਉਹ ਨਸ਼ਾ ਛਡਾਊ ਕੇਂਦਰ ਬਣਾਈ ਬੈਠੇ ਆ।
ਕਿਤੇ ਲੱਗਦਾ ਨਹੀਂ ਵੀ ਜਿਹੜੀਆਂ ਕੁੜੀਆਂ ਹੈਗੀਆਂ ਪਹਿਲਾਂ ਇਹਨਾਂ ਨਾਲ ਵਾਅਦੇ ਕਰ ਲੈਂਦੀਆਂ, ਬਾਅਦ ਦੇ ਵਿੱਚ ਉਹ ਚੀਜ਼ ਤੱਕ ਨਹੀਂ ਖੜਦੀਆਂ?
ਨਹੀਂ ਖੜਦੀਆਂ ਬਈ ਯਾਰ। ਮੈਨੂੰ ਬਹੁਤ ਇਹਨੇ ਕਿਹਾ ਹਨਾ ਕਿ ਆਪਾਂ ਬਾਹਰ ਚੱਲਾਂਗੇ, ਚੱਲ ਵਧੀਆ ਹਨਾ, ਆਪਦੀ ਜ਼ਿੰਦਗੀ ਬਣਾਵਾਂਗੇ, ਠੀਕ ਹੈ। ਤੇ ਬਈ ਮੇਰੇ ਨਾਲ ਦਾ ਮੁੰਡਾ ਸੀਗਾ, ਉਹਨੇ ਵੀ ਬਹੁਤ ਮੈਨੂੰ ਸਮਝਾਇਆ ਹਨਾ ਕਿ ਇਹੋ ਜਿਹੇ ਕੰਮਾਂ 'ਚ ਕੋਈ ਫਾਇਦਾ ਨਹੀਂ। ਪਰ ਮੈਂ ਉਹਨੂੰ ਬਈ ਫੁੱਦੂ ਕਹਿੰਦਾ ਸੀ। ਮੈਂ ਕਹਿੰਦਾ ਤੁਹਾਨੂੰ ਕੀ ਪਤਾ ਯਾਰ ਸਾਡਾ ਹਨਾ ਕੀ ਮੇਲ ਮਿਲਾਪ ਆ, ਕਿ ਤੁਸੀਂ ਸਾਡੇ ਤੋਂ ਕੀ ਲੈਣਾ ਹੈਗਾ। ਹਾਂ, ਤੇ ਬਈ ਯਾਰ ਉਹਨੂੰ ਹੁਣ ਚੰਗਾ ਮਿਲ ਗਿਆ ਹਨਾ ਗਾ ਬੰਦਾ, ਤੇ ਉਹਨੇ ਫਿਰ ਮੈਨੂੰ ਛੱਡਤਾ। ਪਹਿਲਾਂ ਮੇਰੇ ਕੋਲ 4 ਰੁਪਏ ਸੀ ਮੇਰੀ ਸੀ ਬਈ, ਅੱਜ ਗਾਂਹ ਵਾਲੇ ਕੋਲੇ 4 ਰੁਪਏ ਸੀ, ਉਹਦੇ ਸਿਰ ਤੇ ਨੱਚਦੀ ਸੀ। ਤੇ ਫਿਰ ਬਈ ਆਪਾਂ ਤੇ ਰੱਖਿਆ ਬਾਈ ਜੀ ਕਰਤਾ ਕੰਮ।
ਰੌਲਾ ਪਤਾ ਕੀ ਹੈ ਨਾ ਬਈ, ਅੱਜ ਕੱਲ੍ਹ ਇੱਥੇ ਦੁਨੀਆ ਸਪੈਸ਼ਲੀ ਕੁੜੀਆਂ ਹਨਾ ਚੰਗੇ ਦੀ ਭਾਲ 'ਚ ਹੀ ਤੁਰੀਆਂ ਫਿਰਦੀਆਂ। ਜੇ ਮਾੜਾ ਪਹਿਲਾਂ ਇਹ ਚੰਗਾ ਸੀਗਾ ਜਦੋਂ ਇਹਦੇ ਮਗਰ ਲੈਟਰ ਫੜਾਉਂਦੀ ਸੀਗੀ, ਠੀਕ ਆ, ਤੇ ਉਦੋਂ ਬਾਅਦ ਹੁਣ ਇਹ ਚੱਲ ਕੁਛ ਗਲਤੀ ਇਹਦੀ ਵੀ ਹੈ ਵੀ ਜੇ ਤੂੰ ਇੱਕ ਦੂਜੇ ਨੂੰ ਪਿਆਰ ਕਰਦਾ ਤੂੰ ਸਮਾਨ ਕਾਹਤੋਂ ਲਾਉਣਾ? ਜੇ ਉਹ ਗਲਤ ਹੁੰਦੀ ਆ, ਮਾੜਾ ਮੋਟਾ ਕਿਸੇ ਪਾਸੇ ਕਰਦੀ ਆ, ਉਹਨੂੰ ਬਹਿ ਕੇ ਪਿਆਰ ਨਾਲ ਵੀ ਸਮਝਾਇਆ ਜਾ ਸਕਦਾ।
ਤੇ ਯਾਰ ਬਈ ਉਹ ਮੈਨੂੰ ਪਿਆਰ ਨਾਲ ਸਮਝਾਉਂਦੀ, ਮੈਂ ਸਮਝ ਜਾਂਦਾ ਯਾਰ, ਠੀਕ ਆ। ਐਡਾ ਪਾਗਲ ਕੋਈ ਨਹੀਂ ਹੁੰਦਾ ਹੈਗਾ। ਨਸ਼ਾ ਛਡਾਊ ਸੈਂਟਰ ਕੀ ਆ ਯਾਰ, ਉਹਦਾ ਫੜ ਕੇ ਤਾੜ ਲੈਣਗੇ, 2 ਮਹੀਨੇ ਤਾੜ ਲੈਣਗੇ, 4 ਤਾੜ ਲੈਣਗੇ, ਆ ਕੇ ਮੈਂ ਫੇਰ ਲੱਗ ਜੂੰਗਾ।
ਇੱਕ ਮਿੰਟ, ਇਹ ਫੇਰ ਇਹਨੂੰ ਯਾਰ ਸਾਡੇ ਨਾਲੋਂ ਜ਼ਿਆਦਾ ਕੁੜੀ ਹੋ ਗਈ ਜਿਹਨੇ ਇਹਦੀ ਮਾਂ ਨੇ 9 ਮਹੀਨੇ ਕੁੱਖ 'ਚ ਰੱਖਿਆ ਤੇ ਇਹਦਾ ਵੀ ਗੂੰ ਮੂਤ ਚੱਕਿਆ, ਠੀਕ ਹੈ, ਇਹਦਾ ਸਾਫ਼ ਕੀਤਾ ਸਾਰਾ ਕੁਛ, ਤੇ ਉਹਦਾ ਕੋਈ ਨੀ ਗਾ।
ਯਾਰ ਬਈ ਬੰਦੇ ਯਾਰ ਉਦੋਂ ਆਸ਼ਕੀ ਚੜੀ ਹੋਵੇ ਨਾ, ਦਿਮਾਗ ਕੁੜੀ ਵੱਲ ਹੀ ਹੁੰਦਾ ਹੈਗਾ, ਮਾਂ ਪਿਓ ਕੁਛ ਨਹੀਂ।
ਅੱਛਾ, ਤੈਨੂੰ ਐ ਨਹੀਂ ਲੱਗਦਾ ਉਹਨਾਂ ਲੋਕਾਂ ਬਾਰੇ, ਉਹਨਾਂ ਬੱਚਿਆਂ ਬਾਰੇ ਕੀ ਕਹਿਣਾ ਚਾਹੁੰਦੇ ਜਿਹੜੇ ਆਪਦੇ ਮਾਂ ਪਿਓ ਤੋਂ ਬਾਹਰ ਚੱਲਦੇ ਆ, ਗਲਤ ਕੰਮ ਕਰਦੇ ਆ, ਆਸ਼ਕੀ ਕਰਦੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਈ ਯਾਰ ਮੈਂ ਤਾਂ ਇਹ ਗੱਲ ਕਹਿਣਾ, ਦੇਖ ਜਿਹੜਾ ਮਾਂ ਪਿਓ ਹਨਾ ਸਾਰੀ ਜ਼ਿੰਦਗੀ ਦਾ ਕੋਈ ਹੁੰਦਾ, ਮੰਨ ਕੇ ਚੱਲ ਮੈਂ ਸਾਰੀ ਜ਼ਿੰਦਗੀ ਲਾਂਭਾ ਨਹੀਂ ਸੀ ਲਿਆ, ਇਹਨੇ 15 2-3 ਸਾਲਾਂ 'ਚ ਹੀ ਮਿੱਟੀ ਪਲੀਤ ਕਰਤੀ ਜਮਾਂ। ਜਿਹੜੇ ਇਹ ਕੰਮ ਆਸ਼ਕੀ 'ਚ ਵੜਦੇ ਨਾ, ਵੀ ਆਪਾਂ ਤਾਂ ਇਹ ਗੱਲ ਕਹਿੰਦੇ ਵੀ ਪਹਿਲਾ ਪਿਆਰ ਤੁਹਾਡਾ ਮਾਂ ਪਿਓ ਹੋਣਾ ਚਾਹੀਦਾ। ਜੇ ਤੁਹਾਨੂੰ ਉਹ ਚੰਗ ਸਮਝਾਉਂਦਾ ਨਾ, ਉਹ ਚੰਗਾ ਹੀ ਹੁੰਦਾ। ਕੁੜੀਆਂ ਨੂੰ ਤਾਂ ਬਾਅਦ 'ਚ ਰੱਖੋ, ਕੁੜੀ ਵੀ ਆਪਾਂ ਇਹ ਨਹੀਂ ਕਹਿੰਦੇ ਕੁੜੀਆਂ ਨੂੰ ਪਿਆਰ ਨਾ ਕਰੋ, ਪਰ ਇੰਨਾ ਨਾ ਦਿਲ ਤੇ ਲਾਓ, ਕੱਲ੍ਹ ਨੂੰ ਉਹ ਤੁਹਾਨੂੰ ਛੱਡ ਕੇ ਉੱਠ ਕੇ ਤੁਸੀਂ ਆਪਦੀ ਜ਼ਿੰਦਗੀ ਖਰਾਬ ਕਰ ਲਓ। ਜੇ ਤੁਹਾਡੇ ਘਰੇ ਆਉਂਦੀ ਹੈ, ਘਰ ਵਾਲੀ ਬਣ ਕੇ ਆਉਂਦੀ ਹੈ, ਉਹਨੂੰ ਉਹਦਾ ਬਣਦਾ ਹੱਕ ਆਪਣਾ ਦੇਣਾ ਆਪਣਾ ਹੱਕ ਆਉਂਦਾ ਵੀ ਉਹ ਚੀਜ਼ ਹੁੰਦੀ ਆ। ਉਹ ਜਦੋਂ ਲਾਵਾਂ ਲੈ ਕੇ ਉਹ ਘਰੇ ਆਊਗੀ, ਉਹਦਾ ਆਪਾਂ ਨੂੰ ਆਪਾਂ ਹੱਕ ਦੇਵਾਂਗੇ। ਜਿਹੜੀ ਗਰਲਫਰੈਂਡ ਆ ਯਾਰ, ਉਹਨੂੰ ਤਾਂ ਹੱਕ ਓਨਾ ਕੁ ਰੱਖੋ ਵੀ ਕੱਲ੍ਹ ਨੂੰ ਉਹ ਛੱਡ ਕੇ ਵੀ ਜਾਂਦੀ ਆ, ਤੁਹਾਨੂੰ ਦੁੱਖ ਨਾ ਹੋਵੇ, ਵੀ ਓਨਾ ਕੁ ਹੋਵੇ ਬਸ ਤੁਹਾਡਾ।
ਚੱਲ ਯਾਰ ਬਈ ਚੱਲ ਮੰਨਦਾ ਜਿਹੜੀ ਮੇਰੇ ਤੋਂ ਗਲਤੀ ਹੋ ਗਈ ਹਨਾ, ਕਿ ਚੱਲ ਯਾਰ ਹੋਰ ਕੋਈ ਨਾ ਵੀਰ ਭਾਈ ਕਰੇ ਐਵੇਂ ਕੁੜੀਆਂ ਨੂੰ ਬਾਹਲਾ ਦਿਲ ਤੇ ਨਾ ਲਾਵੇ ਹਨਾ, ਬਸ ਹਿਸਾਬ ਦਾ ਰੱਖੇ।
ਕਹਿਣਾ ਚਾਹੁੰਦੇ ਹੋ?
ਜੇ ਬਈ ਯਾਰ ਆਪਾਂ ਨੂੰ ਪਤਾ ਕਿ ਵਿਆਹ ਹੁੰਦਾ ਹਨਾ, ਫਿਰ ਤਾਂ ਅੱਗੇ ਸਟੈਪ ਚੱਕੋ। ਜੇ ਪਤਾ ਕਿ ਨਹੀਂ ਹੁੰਦਾ ਹਨਾ, ਕਿ ਫਿਰ ਬਈ ਆਪਦਾ ਉਹਨਾਂ ਕੋਈ ਘਟਾ ਲਓ ਤੇ ਆਪਦਾ ਟਿਕ ਕੇ ਘਰੇ ਬਹਿ ਜਾਓ, ਕੰਮ ਧੰਦੇ ਲੱਗ ਜਾਓ ਯਾਰ।
ਹਾਂ, ਕਿਉਂਕਿ ਬਈ ਮੈਂ ਇਹ ਕੁੜੀ ਨੂੰ ਤਾਂ ਛੱਡਦਾ ਨਹੀਂ ਹਨਾ, ਕਿਉਂਕਿ 7 ਸਾਲ ਮੈਂ ਇਹਦੇ ਪਿੱਛੇ ਗਾਲੇ ਆ ਯਾਰ, ਠੀਕ ਆ। ਹੁਣ ਤਾਂ ਮੇਰਾ ਵੀ ਨਹੀਂ ਵਿਆਹ ਹੋਣਾ ਹਨਾ, ਮੈਂ ਸਾਰੇ ਪਿੱਛੇ ਉੱਜੜ ਗਿਆ।
ਆ ਜਾ, ਤੈਨੂੰ ਫੀਲਡ ਦਵਾ ਕੇ ਲਿਆਵਾਂ, ਆ ਜਾ।
ਦੋਸਤੋ, ਤੁਸੀਂ ਦੇਖ ਸਕਦੇ ਹੋ ਇੱਕ ਆਸ਼ਕ ਨੇ ਆਪਣੀ ਸਹੇਲੀ ਦੀ ਗੱਡੀ ਭੰਨਤੀ। ਬਰਾਤ ਲੈ ਕੇ ਕੋਈ ਮੁੰਡਾ ਆਇਆ ਸੀਗਾ ਉਹਦੇ ਲਈ। ਮੈਂ ਇੱਕ ਗੱਲ ਜ਼ਰੂਰ ਤੁਹਾਨੂੰ ਦੱਸਣਾ ਚਾਹਣਾ ਵੀ ਕੁੜੀਆਂ ਜਦੋਂ ਪਹਿਲਾਂ ਇਹਨਾਂ ਨੂੰ ਇਜ਼ਹਾਰ ਕਰ ਲੈਂਦੀਆਂ, ਪਿਆਰ ਕਰ ਲੈਂਦੀਆਂ, ਕਹਿੰਦੀਆਂ, ਬੜੇ ਸੁਪਨੇ ਸਜਾ ਦਿੰਦੀਆਂ ਮੁੰਡਿਆਂ ਨੂੰ, ਮੁੰਡੇ ਗੱਲ ਨੂੰ ਸੀਰੀਅਸ ਲੈ ਜਾਂਦੇ, ਦਿਲ ਤੇ ਲਾ ਲੈਂਦੇ ਨੇ। ਮੁੰਡਿਆਂ ਨੂੰ ਕਿਹਾ ਜਾਂਦਾ, ਝਾਂਸਾ ਦਿੱਤਾ ਜਾਂਦਾ ਕੁੜੀ ਵੱਲੋਂ ਵੀ ਮੈਂ ਤੇਰੇ ਨਾਲ ਵਿਆਹ ਕਰਾਉਣਾ, ਮੈਂ ਤੇਰੇ ਬਿਨਾਂ ਰਹਿ ਨਹੀਂ ਸਕਦੀ। 7-8 ਸਾਲ ਮੁੰਡੇ ਦੇ ਖਰਾਬ ਕੀਤੇ ਜਾਂਦੇ ਆ। ਜਦੋਂ ਕੁੜੀ ਨੂੰ ਕੋਈ ਵਧੀਆ ਜਿਹਾ ਮੁੰਡਾ ਮਿਲ ਜੇ, ਫਿਰ ਉਹ ਉਧਰ ਨੂੰ ਮੂੰਹ ਕਰ ਲੈਂਦੀਆਂ ਨੇ। ਫਿਰ ਉਹ ਮੁੰਡਾ ਜਿਹੜਾ ਰਹਿ ਜਾਂਦਾ, ਉਹ ਨਸ਼ਿਆਂ 'ਚ ਵੜ ਜਾਂਦਾ ਜਾਂ ਉਹਨੂੰ ਦੁਸ਼ਮਣੀ ਪੈਦਾ ਹੋ ਜਾਂਦੀ ਹੈ, ਜਾਂ ਉਹਦੇ ਦਿਲ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਰਹਿ ਜਾਂਦੀਆਂ ਜਿਹੜੀ ਮੁੰਡੇ ਨੇ ਦੁਸ਼ਮਣੀ ਕੱਢੀ ਆ। ਦੇਖ ਤੋਂ ਵੇ ਗੱਡੀ ਭੰਨਤੀ ਇਹਨੇ। ਉਹ ਜੇ ਕੁੜੀ ਇਹਦੇ ਹੱਥ ਆ ਜਾਂਦੀ ਫਿਰ ਕੀ, ਉਹ ਕੁੜੀ ਨਾਲ ਵੀ ਕੀ ਬਣਦਾ। ਇਹ ਕਹਿੰਦਾ ਹੁਣ ਮੈਂ ਬਦਲਾ ਜ਼ਰੂਰ ਲਵਾਂਗਾ ਉਸ ਕੁੜੀ ਤੋਂ, ਕੁੜੀ ਨੇ ਮੇਰੇ 7 ਸਾਲ ਖਰਾਬ ਕੀਤੇ। ਜੇ ਪੁਲਿਸ ਮੈਨੂੰ ਫੜਦੀ ਆ ਤਾਂ ਮੈਂ ਪੁਲਿਸ ਨੂੰ ਜ਼ਰੂਰ ਇੱਕ ਗੱਲ ਕਹੂੰਗਾ ਵੀ ਮੇਰੀ ਜ਼ਿੰਦਗੀ ਕਿਉਂ ਖਰਾਬ ਕੀਤੀ, ਮੈਨੂੰ ਮੇਰੇ ਜਿਹੜੇ 7 ਸਾਲ ਆ ਉਹ ਮੈਨੂੰ ਵਾਪਸ ਕਰਾ ਦਿਓ ਕੁੜੀ ਤੋਂ। ਉਹ ਕੁੜੀ ਨੇ ਮੈਨੂੰ ਧੋਖਾ ਦਿੱਤਾ, 420 ਦਾ ਪਰਚਾ ਉਸ ਤੇ ਪੈਣਾ ਚਾਹੀਦਾ, ਮੇਰੇ ਤੇ ਕਿਉਂ ਪਰਚਾ ਪਊਗਾ? ਇਹ ਗੱਡੀ ਮੈਂ ਭੰਨੂਗਾ, ਲੱਤ ਬਾਂਹ ਵੀ ਤੋੜੂੰਗਾ, ਕੁੜੀ ਨੂੰ ਮੈਂ ਛੱਡਦਾ ਨਹੀਂ। ਸਾਰਾ ਗੱਲਬਾਤ ਮੈਂ ਸਾਰੀਆਂ ਕੁੜੀਆਂ ਨੂੰ, ਸਾਰੇ ਮੁੰਡਿਆਂ ਨੂੰ ਕਹਿਣਾ ਚਾਹਣਾ ਵੀ ਇਹੋ ਜਿਹੇ ਕੰਮਾਂ ਦੇ ਵਿੱਚ ਨਾ ਹੀ ਪਿਆ ਕਰੋ। ਜੇ ਤੁਸੀਂ ਕਰਦੇ ਹੋ ਪਿਆਰ ਤਾਂ ਯਾਰ ਸਿਰੇ ਜਾਇਆ ਕਰੋ, ਐਂਡ ਲਾਇਆ ਕਰੋ ਚੀਜ਼ ਨੂੰ, ਵਿਆਹ ਵੀ ਉੱਥੇ ਕਰਾਇਆ ਕਰੋ। ਫਿਰ ਜਦੋਂ ਵਿੱਚ ਜੇ ਛੱਡ ਦਿੰਦੇ ਹੋ, ਵਿੱਚ ਜੇ ਪਹਿਲਾਂ ਸਵਾਦ ਲੈ ਲੈਂਦੇ ਹੋ ਜ਼ਿੰਦਗੀ ਦੇ, ਜਦੋਂ ਅੱਕ ਜਾਂਦੇ ਆ ਉਦੋਂ ਆਪਾਂ ਛੱਡ ਦਿੰਦੇ ਆ। ਇਹ ਗੱਲ ਆਪਣੇ ਪੰਜਾਬ ਦੇ ਵਿੱਚ ਆਮ ਹੀ ਹੋ ਗਈ। ਦੋਸਤੋ, ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।